ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤੇ ਅੱਜ ਆਪਾਂ ਕਾਫੀ ਦਿਨਾਂ ਬਾਅਦ ਤੁਹਾਡੇ ਲਈ ਵੀਡੀਓ ਲੈ ਕੇ ਆਏ ਹਾਂ, ਕਿਉਂਕਿ ਮੈਂ ਬਹੁਤ ਹੀ ਜ਼ਿਆਦਾ ਬਿਜ਼ੀ ਸੀ, ਇਸ ਲਈ ਵੀਡੀਓ ਬਣਾਉਣ ਲਈ ਟਾਈਮ ਨਹੀਂ ਲੱਗਿਆ ਤੇ ਹੁਣ ਮੈਂ ਬਿਲਕੁਲ ਫ੍ਰੀ ਹਾਂ। ਤੇ ਆਪਾਂ ਹੁਣ ਇੱਕ ਦਿਨ ਛੱਡ ਕੇ ਰੈਗੂਲਰ ਵੀਡੀਓ ਪਾਉਣੀ ਆ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੇ, ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੂਗੀ, ਬੈਲ ਆਈਕਨ ਜ਼ਰੂਰ ਦਬਾ ਦਿਓ ਜੇ। ਤੇ ਇਸ ਵੀਡੀਓ 'ਚ ਆਪਾਂ ਲੈ ਕੇ ਆਏ ਤੁਹਾਡੇ ਲਈ ਨਵੇਂ-ਨਵੇਂ ਨਮੂਨੇ। ਬਿਨਾਂ ਹੁਣ ਤੁਹਾਡਾ ਟਾਈਮ ਵੇਸਟ ਕੀਤੇ ਵੀਡੀਓ ਨੂੰ ਕਰਦੇ ਹਾਂ ਸਟਾਰਟ। ਦੇਖ ਲਓ, ਮਿਸ ਕਾਲੋ ਤੋਂ ਗੋਭੀ ਕਟਾਈ ਜਾਂਦੇ ਆ। ਉਹ ਭਰਾਵੋ, ਇਹਨੇ ਤਾਂ ਗੋਭੀ ਦਾ ਰੰਗ ਵੀ ਕਾਲਾ ਕਰ ਦੇਣਾ। ਉਹ ਹੁਣ ਆਈਆਂ ਸਰਦੀਆਂ ਤੇ ਇਹਨਾਂ ਦਾ ਹੋ ਗਿਆ ਵਿਆਹਾਂ ਦਾ ਸੀਜ਼ਨ ਸਟਾਰਟ ਤੇ ਸਾਰੀ ਸਰਦੀ ਇਹਨਾਂ ਨੇ ਨੱਚਣਾ ਹੀ ਆ। ਦੇਖਦੇ ਆ ਇਸ ਵਿਆਹ ਤੇ ਕਾਲੋ ਕੀ ਰੰਗ ਲਾਉਂਦੀ ਆ। ਇੱਕ ਆਹ ਦੇਖ ਲਓ ਕਾਲੋ ਦੇ ਆਸ਼ਿਕ ਨੂੰ, ਹੈਂ। ਉਹ ਬਿਨਾਂ ਵਿਆਹ ਤੋਂ ਕਾਲੋ ਦੀਆਂ ਰਿਸ਼ਤੇਦਾਰੀਆਂ 'ਚ ਵਿਆਹਾਂ 'ਚ ਤੁਰਿਆ ਫਿਰਦਾ। ਉਹ ਘਰੇ ਭਾਵੇਂ ਡੱਕਾ ਨਾ ਤੋੜਦਾ ਹੋਵੇ ਤੇ ਇੱਥੇ ਦੇਖੋ ਕਿਵੇਂ ਸਬਜ਼ੀਆਂ ਕਟਾਉਣ ਲੱਗਿਆ ਪਿਆ। ਹੈਂ, ਕਾਲੋ ਨੱਚਦੀ ਪਈ ਆ। ਓਏ ਕਾਲੋ, ਤੇਰੇ ਅੱਗੇ ਬੇਨਤੀ ਆ, ਤੂੰ ਦਿਨੇ ਨੱਚ ਨੁੱਚ ਲਿਆ ਕਰ, ਰਾਤ ਨੂੰ ਤਾਂ ਤੂੰ ਦਿਖਦੀ ਨਹੀਂ। ਐਵੇਂ ਕਿਸੇ ਨੱਚਦੇ ਦੇ ਇੱਕਦਮ ਮੂਹਰੇ ਆ ਗਈ ਤਾਂ ਹੋਰ ਦਿਲ ਦਾ ਦੌਰਾ ਪਾਏਂਗੀ। ਐਵੇਂ ਲੱਗਦਾ ਪਿਆ ਜਿਵੇਂ ਨਾ ਕੱਲੇ ਦੰਦ ਹੀ ਨੱਚਦੇ ਪਏ ਹੋਣ। ਅਖੇ ਵਿਆਹ ਤੇਰੇ ਦੀ ਕੁੰਡਲੀ ਨਾ ਕੋਈ ਮਿਲਦੀ ਦਿਓਰਾ ਵੇ। ਉਹ ਕਾਲੋ, ਉਹਦੀਆਂ ਕੁੰਡਲੀਆਂ ਤੂੰ ਬਾਅਦ ਚ ਮਿਲਾ ਲਈਂ, ਪਹਿਲਾਂ ਆਪਦੀ ਤਾਂ ਮਿਲਾ ਲਾ। 5 ਸਾਲ ਹੋ ਗਏ ਦੇਖਦਿਆਂ ਨੂੰ, ਆਪ ਤਾਂ ਵਿਆਹ ਕਰਾਇਆ ਨਹੀਂ, ਬਿਨਾਂ ਵਿਆਹ ਦੇ ਧੱਕੇ ਖਾਈ ਜਾਂਦੇ ਹੋ। ਇੱਕ ਆਹ ਦੇਖ ਲਓ ਅਮਲੀਏ ਨੂੰ, ਲੋਕੀ ਅੱਗੇ ਨੂੰ ਵਾਲ ਸੈੱਟ ਕਰਦੇ ਆ, ਇਹ ਪਿੱਛੇ ਨੂੰ ਕਰੀ ਜਾਂਦਾ। ਓਏ ਆਪਾਂ ਸਮਝਦੇ ਸੀ ਵੀ ਕੱਲੀ ਕਾਲੋ ਹੀ ਘੋਗੀ ਆ, ਓਏ ਇਹਦਾ ਆਸ਼ਕ ਵੀ ਜਮਾਂ ਹੀ ਸਿੱਧਰਾ ਹੀ ਆ। ਚਲੋ, ਜੋਗ ਨੂੰ ਜੋਗੀ ਟੱਕਰ ਗਿਆ।
ਨਜ਼ਰ ਨਾ ਲੱਗ ਜਾਵੇ, ਕਾਲਾ ਟਿੱਕਾ ਲਾ ਦੇਵਾਂ।
ਵੇ ਮੈਨੂੰ ਕੀ ਨਜ਼ਰ ਲੱਗਣੀ?
ਹਾਂ, ਤੈਨੂੰ ਕੀ ਨਜ਼ਰ ਲੱਗਣੀ, ਤੂੰ ਤਾਂ ਆਪ ਨਜ਼ਰ ਵੱਟੂ ਆ। ਓਏ ਕਾਲਾ ਟਿੱਕਾ ਨਹੀਂ, ਤੇਰੇ ਚਿੱਟਾ ਟਿੱਕਾ ਲਾਉਣਾ ਪੈਣਾ। ਉਹ ਨਾਲੇ ਸਾਰਾ ਮੇਕਅਪ ਮੂੰਹ ਤੇ ਹੀ ਥੱਪ ਲਿਆ, ਉਹ ਥੋੜਾ ਮੋਟਾ ਕੰਨਾਂ ਤੇ ਵੀ ਲਾ ਲੈਣਾ ਸੀ। ਕਿਵੇਂ MRF ਦੇ ਟਾਇਰਾਂ ਵਰਗੇ ਕੰਨ ਹੋਏ ਪਏ ਆ ਤੇਰੇ।
ਤੂੰ ਮਹਿੰਦੀ ਵੀ ਲਵਾਉਣ ਆ ਗਈ?
ਆਹੋ, ਪਤਾ ਤੇਰਾ ਨਾਂ ਵੀ ਲਿਖਾਇਆ ਮੈਂ ਹੱਥ ਤੇ।
ਵਿਖਾ ਤੇ।
ਲੱਭ ਲਾ।
ਓਏ ਪਹਿਲਾਂ ਹੱਥ ਤਾਂ ਦਿਖਾ ਕਿੱਥੇ ਆ। ਓ ਯਾਰ, ਤੁਸੀਂ ਧਿਆਨ ਨਾਲ ਦੇਖੋ, ਇਹਦੇ ਪੁੱਠੇ ਸਾਈਡ ਹੱਥ ਤੇ ਮਹਿੰਦੀ ਲੱਗੀ ਤਾਂ ਜਮਾਂ ਹੀ ਨਹੀਂ ਦਿਖਦੀ ਪਈ। ਅਖੇ ਨਾਂ ਲੱਭ ਲਾ। ਉਹ ਕਾਲੋ, ਤੇਰੇ ਹੱਥ ਤੇ ਨਾਂ ਲੱਭਣ ਲਈ ਵੀ ਨਾ ਦੂਰਬੀਨ ਚਾਹੀਦੀ ਆ।
ਕਰਾਉਂਦੇ ਦੇਖ ਟੂਣੇ ਫਿਰਦੇ ਤੇ ਕਈ ਨਾਰੀਅਲ ਤਾਰੀ ਜਾਂਦੇ ਆ, ਮਚਾਏ ਤਾਂ ਬਗਾਨੇ ਸੀ ਕੁੜੇ, ਭੂਆ ਆਪਣੇ ਵੀ ਮਾਰੀ ਜਾਂਦੇ ਆ।
ਸੁਣ ਲਓ, ਅਖੇ ਕਰਾਉਂਦੇ ਦੇਖ ਟੂਣੇ ਫਿਰਦੇ ਤੇ ਕਈ ਨਾਰੀਅਲ ਤਾਰੀ ਜਾਂਦੇ ਆ। ਓਏ ਕਾਲੋ, ਤੇਰੇ ਪਿੱਛੇ ਕਿਹਨੇ ਨਾਰੀਅਲ ਖਰਾਬ ਕਰਨੇ ਆ? ਉਹ ਨਾਲੇ ਕਾਲੋ ਨੇ ਵਹਿਮ ਦੇਖੋ ਕਿੱਡਾ ਤਕੜਾ ਪਾ ਰੱਖਿਆ। ਉਹ ਇਹਦੇ ਤੇ ਟੂਣਾ ਕੌਣ ਕਰਾ ਸਕਦਾ? ਉਹ ਤੋਂ ਫਿਲਟਰ ਵੀ ਦੇਖ ਲਓ, ਇਹਦੇ ਤਾਂ ਮੂੰਹ ਤੇ ਜਮਾਂ ਹੀ ਕੰਮ ਨਹੀਂ ਕਰੀ ਜਾਂਦਾ। ਉਹ ਇਹਦੇ ਤਾਂ ਐਨਕਾਂ ਲੱਗੀਆਂ ਵੀ ਨਾ ਜਮਾਂ ਰੰਗ ਨਾਲ ਹੀ ਮੈਚ ਹੋ ਗਈਆਂ। ਉਹ ਜੇ ਤੁਹਾਡੀਆਂ ਸ਼ਕਲਾਂ ਨਹੀਂ ਚੱਜਦੀਆਂ, ਉਹ ਕਮ ਸੇ ਕਮ ਹਰਕਤਾਂ ਤਾਂ ਚੱਜਦੀਆਂ ਕਰ ਲਿਆ ਕਰੋ। ਉਹ ਯਾਰ ਕਾਲੋ ਦੇਖ ਲਓ, ਸਾਰਿਆਂ ਤੇ ਫਿਲਟਰ ਕੰਮ ਕਰੀ ਜਾਂਦਾ, ਪਰ ਕਾਲੋ ਅੱਡ ਹੀ ਲਿਸ਼ਕਾਰੇ ਮਾਰੀ ਜਾਂਦੀ ਆ। ਚਲੋ ਭਰਾਵੋ, ਆਪਾਂ ਕੀ ਲੈਣਾ, ਨਾ ਮਾੜਾ ਬੋਲਿਆ ਕਰੋ ਤੁਸੀਂ ਇਹਨਾਂ ਨੂੰ ਕਮੈਂਟਾਂ 'ਚ, ਸਿੱਧੀਆਂ ਗਾਲਾਂ ਹੀ ਕੱਢਿਆ ਕਰੋ। ਚਲੋ ਯਾਰ, ਕਾਲੋ ਨੂੰ ਹੁਣ ਛੱਡੋ ਤੇ ਹੁਣ ਆਪਾਂ ਗੱਲ ਕਰਦੇ ਆਂ ਪੂਜਾ ਸਾਂਡਾ ਦੀ। ਚਲੋ ਦੇਖਦੇ ਆਂ।
ਕਰਾਮਾਤ ਕਹਿ ਲੋ ਚਾਹੇ ਮਿਹਰ ਰੱਬ ਦੀ, ਇੱਥੇ ਕਣੀਆਂ ਪਵਾ ਦਿੰਦੇ ਰਾਹ ਸੱਜਣਾ। ਹਿੰਮਤ ਦਲੇਰੀ ਕੁਰਬਾਨੀ ਜਜ਼ਬਾ, ਪਿਆਰ ਦਾ ਹੀ ਦੂਜਾ ਨਾਂ ਪੰਜਾਬ ਸੱਜਣਾ। ਹਿੰਮਤ ਦਲੇਰੀ ਕੁਰਬਾਨੀ ਜਜ਼ਬਾ।
ਹੁਣ ਮੈਂ ਪੂਜਾ ਸਾਂਡਾ ਦੀ ਸੱਸ ਨੂੰ ਕਹਿਣਾ ਚਾਹਣਾ ਬਈ ਇੰਨੇ ਕੁ ਸਾਗ ਨਾਲ ਇਹਦਾ ਕੀ ਬਣੂਆ? ਉਹ ਜਿੱਡਾ ਦਾ ਮੱਝ ਵਰਗਾ ਸਰੀਰ ਆ ਨਾ, ਇਹਦਾ ਦੋ ਬੁਰਕੀਆਂ 'ਚ ਹੀ ਖਾ ਜੂਗੀ। ਜੇ ਮੇਰੀ ਮੰਨੋ ਨਾ, ਇਹਨੂੰ ਖੇਤਾਂ 'ਚ ਹੀ ਛੱਡ ਆਇਆ ਕਰੋ, ਉੱਥੋਂ ਹੀ ਚਰ ਚੁਰ ਕੇ ਆਇਆ ਕਰੂਗੀ।
ਚੁੱਲ੍ਹੇ ਅੱਗੇ ਬੈਠ ਪਈਆਂ ਰੋਟੀਆਂ ਪਕਾਉਣੀਆਂ ਤੇ ਕਹੇਗੀ ਕਿ ਜ਼ਿੰਦਗੀ ਚੋਂ ਰਸ ਗਈ। ਤੇ ਮੈਂ ਪੜ੍ਹਦੀ ਹੁੰਦੀ ਸੀ, ਲਾਅ ਕਰਦੀ ਹੁੰਦੀ ਸੀ, ਕਿੱਥੇ ਤੇਰੇ ਝੂਠੇ ਲਾਰਿਆਂ 'ਚ ਫਸ ਗਈ। ਤੇ ਮੈਂ ਪੜ੍ਹਦੀ ਹੁੰਦੀ ਸੀ।
ਦੇਖ ਲਓ ਕਿਵੇਂ ਖਿਲਰੀ ਪਈ ਆ। ਉਹ ਨਿੱਕੀ ਜਿਹੀ ਫੱਟੀ ਦੀ ਵੀ ਨਾ ਇਹਨੇ ਜਾਨ ਹੀ ਕੱਢ ਰੱਖੀ ਆ। ਉਹ ਯਾਰ ਕਮ ਸੇ ਕਮ ਚਲੋ ਸਰੀਰ ਤਾਂ ਇਹਦਾ ਇਹੋ ਜਿਹਾ ਹੈਗਾ ਹੀ ਆ, ਓਏ ਆਪਦੀ ਛਾਤੀ ਛੂਤੀ ਤਾਂ ਢੱਕ ਲਿਆ ਕਰੇ। ਪਰ ਇਹਨੂੰ ਛਾਤੀ ਢੱਕਣ ਨੂੰ ਕੀ ਆ, ਇਹ ਕਿਹੜਾ ਇੱਜ਼ਤਾਂ ਵਾਲੀ ਆ, ਚੌਥਾ ਤਾਂ ਵਿਆਹ ਕਰਾ ਰੱਖਿਆ।
एक यही रिश्ता है जिसका कोई सौदा नहीं हुआ है। छोटे भाई के रहते हुए बड़े भाई को कोई हाथ लगा दे, ऐसा माई का।
ਓਏ ਆ ਕਿੰਨਾਂ ਦੇ ਪਸ਼ੂ ਡੰਗਰ ਖੁੱਲੇ ਫਿਰਦੇ ਆ, ਓਏ ਬੰਨ ਬੁੰਨ ਲਿਆ ਕਰੋ ਇਹਨਾਂ ਨੂੰ। ਆਹ ਦੇਖ ਲਓ ਇਹਦੇ ਭਰਾ ਨੂੰ ਕਿਵੇਂ ਐ ਚੌੜਾ ਹੋ ਕੇ ਤੁਰਦਾ ਪਿਆ, ਪਰ ਚੌੜਾ ਹੋ ਕੇ ਤੁਰਨਾ ਹੀ ਆ। ਓਏ ਇਹਦੀ ਭੈਣ ਨੇ ਪੂਰੇ ਪੰਜਾਬ 'ਚ ਇਹਦੀ ਇੱਜ਼ਤ ਜੋ ਬਣਾ ਰੱਖੀ ਆ। ਓਏ ਪੂਰੇ ਪੰਜਾਬ 'ਚ ਇਹਦੇ ਚਾਰ ਤਾਂ ਜੀਜੇ ਬਣਾ ਰੱਖੇ ਆ।
ਤੇ ਗਾਇਸ, ਕਰ ਲਿਆ ਥੋੜਾ ਜਿਹਾ ਮੇਕਅਪ ਤੇ ਆਪਾਂ ਇਹ ਜੀਤਨਾ ਗੇਮ ਪਲੇ ਕਰਕੇ ਵਧੀਆ ਮਨੀ ਅਰਨ ਕੀਤੀ ਸੀ ਤੇ ਆਪਾਂ ਮੇਕਅਪ ਲੈ ਲਿਆ।
ਓਏ ਪੂਜਾ, ਤੇਰੇ ਅੱਗੇ ਬੇਨਤੀ ਆ, ਤੂੰ ਬਿਨਾ ਮੇਕਅਪ ਤੋਂ ਵੀਡੀਓ ਨਾ ਪਾਇਆ ਕਰ, ਜਮਾਂ ਕਾਲੀ ਮੱਝ ਹੀ ਲੱਗਦੀ ਆ। ਉਹ ਨਾਲੇ ਮੈਨੂੰ ਸਮਝ ਨਹੀਂ ਆਉਂਦੀ ਵੀ ਤੂੰ ਇਹ ਗੱਡੀ 'ਚ ਬੈਠ ਕਿਵੇਂ ਜਾਨੀ ਆ। ਉਹ ਜਿੱਡੀ ਵੱਡੀ ਤੇਰੀ ਸਿਹਤ ਆ ਨਾ, ਉਹ ਤੂੰ ਤਾਂ ਪਸ਼ੂਆਂ ਡੰਗਰਾਂ ਵਾਲੇ ਨਾ ਉਹ ਛੋਟੇ ਹਾਥੀ 'ਚ ਵੀ ਨਾ ਪੂਰੀ ਆਵੇਂ।
ਮੈਨੂੰ ਨਾ ਦੱਸੋ ਕੀ ਕਰਨਾ ਕੀ ਨਹੀਂ ਕਰਨਾ। ਆਪਣੇ ਘਰੇ ਤੁਹਾਡੇ ਕਿੰਨੇ ਜੀ ਨੇ, ਉਹਨਾਂ ਨੂੰ ਸਾਂਭੋ ਬੁੱਗੇ। ਦੀਦੀ ਨੂੰ ਤੁਹਾਡੀਆਂ ਸਲਾਹਾਂ ਦੀ ਲੋੜ ਨਹੀਂ।
ਹੱਥ ਦੇਖੋ ਕਿਵੇਂ ਜੋੜਦੀ, ਜਿਵੇਂ ਪਿੰਡ ਦੀ ਸਰਪੰਚਣੀ ਹੋਵੇ। ਉਹ ਯਾਰ ਸਾਰੇ ਪੰਜਾਬ ਤੋਂ ਭੀਖ ਮੰਗ ਕੇ ਖਾ ਗਈ ਤੇ ਹੁਣ ਦੇਖੋ ਕਿਵੇਂ ਐਟੀਟਿਊਡ ਦਿਖਾਉਂਦੀ ਪਈ ਆ। ਉਹ ਨਾਲੇ ਪੂਜਾ, ਤੇਰੇ ਅੱਗੇ ਬੇਨਤੀ ਆ, ਆ ਕੋਠੇ ਤੋਂ ਨਾ ਥੱਲੇ ਉਤਰ ਜਾ, ਤੇਰੇ ਭਾਰ ਨਾਲ ਟੁੱਟ ਗਿਆ ਨਾ ਫਿਰ ਆਹੀ ਹੱਥ ਜੋੜ ਕੇ ਪੰਜਾਬ ਵਾਲਿਆਂ ਤੋਂ ਭੀਖ ਮੰਗੇਗੀ। ਚਲੋ ਯਾਰ ਇਹਨੂੰ ਦਫਾ ਕਰੋ ਤੇ ਹੁਣ ਆਪਾਂ ਚੱਲਦੇ ਹਾਂ ਪੰਜਾਬ ਦੀ ਇੱਕ ਹੋਰ ਆ ਮਹਾਨ ਜੋੜੀ ਜੋ ਆਪਣੇ ਆਪ ਨੂੰ ਸਮਝਦੀ ਆ ਸਟਾਰ, ਪਰ ਹੈਗੀ ਆ ਨਚਾਰ। ਉਹ ਰਾਵਣ ਭਾਵੇਂ ਲੱਖ ਮਾੜਾ ਸੀ, ਪਰ ਇਹਦੇ ਤਰ੍ਹਾਂ ਵਿਊ ਲੈਣ ਲਈ ਆਪਦੀ ਜਨਾਨੀ ਤਾਂ ਨਹੀਂ ਸੀ ਨਚਾਉਂਦਾ। ਪਰ ਇਹ ਵੀ ਕੀ ਕਰੇ, ਹੁਣ ਸਰਦੀਆਂ ਦਾ ਟਾਈਮ ਆਉਣ ਵਾਲਾ, ਵਿਆਹ ਸ਼ਾਦੀਆਂ ਦੇ ਪ੍ਰੋਗਰਾਮ ਇਹਦੇ ਬੁੱਕ ਹੋਣਗੇ। ਭਰਾਵਾ ਜੇ ਨੱਚਣ ਤੋਂ ਵੇਲ ਮਿਲ ਗਈ ਨਾ ਤੇ ਇਹਦੇ ਦੰਦ ਦੁੰਦ ਵੀ ਠੀਕ ਕਰਾ ਦੀ।
ਲਵ you ਬਾਈ ਤੁਹਾਨੂੰ ਸਾਰਿਆਂ ਨੂੰ, ਜਿਉਂਦੇ ਵਸਦੇ ਰਹੋ ਮੇਰਾ ਭਰਾ। ਹੈਪੀ ਦੀਵਾਲੀ, ਬੰਦੀ ਛੋੜ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਕਰੇ ਤੁਹਾਨੂੰ ਸਾਰਿਆਂ ਨੂੰ ਆਹ ਦੀਵਾਲੀ ਖੁਸ਼ੀਆਂ ਲੈ ਕੇ ਆਵੇ।
ਆਹ ਦੇਖ ਲਓ ਵੱਡੇ ਦਾਨੀ ਸੱਜਣਾਂ ਨੂੰ, ਆਪ ਤਾਂ ਲੋਕਾਂ ਅੱਗੇ ਨੱਚ ਨੱਚ ਕੇ ਪੈਸਾ ਇਕੱਠਾ ਕਰਦੇ ਆ ਤੇ ਇੱਧਰ ਦੇਖੋ ਕੱਪੜੇ ਦਾਨ ਕਰੀ ਜਾਂਦੇ ਆ। ਉਹ ਇੰਨੇ ਗਰੀਬ ਤਾਂ ਉਹ ਵਿਚਾਰੇ ਹੈਗੇ ਨਹੀਂ ਜਿੰਨਾ ਉਹਨਾਂ ਨੂੰ ਵੀਡੀਓ ਬਣਾ ਕੇ ਜਲੀਲ ਕਰਤਾ। ਓਏ ਦਾਂਦੋ, ਤੇਰੇ ਨਾਲੋਂ ਵਧੀਆ ਸੂਟ ਤਾਂ ਉਹ ਵਿਚਾਰੀ ਕੁੜੀ ਨੇ ਪਾ ਰੱਖਿਆ।
ਐਵੇਂ ਪਾਲੀ ਬੈਠੇ ਵਹਿਮ ਕਹਿੰਦੇ ਟੱਕਣਾ ਜੱਟ ਨੂੰ ਪਾ ਕੇ ਛੱਕੇ ਜੇ ਰਕਾਨੇ ਹੁੱਡੀ ਪਿੰਕ ਬੋਲਦੇ ਆ।
ਐਟੀਟਿਊਡ ਦੇਖੋ ਦਿਖਾਉਂਦੀ ਜਿਵੇਂ ਕਟਰੀਨਾ ਕੈਫ ਹੋਵੇ। ਉਹ ਯਾਰ ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ, ਹਲੇ ਤਾਂ ਰੱਬ ਨੇ ਚੱਲ ਇਹਨੂੰ ਉਹੋ ਜਿਹੀ ਬਣਾਇਆ ਹੈ, ਜੇ ਇਹ ਸੋਹਣੀ ਹੁੰਦੀ ਤਾਂ ਇਹ ਤਾਂ ਸੱਚੀ ਕਹਿਰ ਹੀ ਢਾ ਦਿੰਦੀ।
ਵਿੱਚ ਰੱਬ ਵਸਦਾ ਵੇ, ਤੇਰੀ ਮਾਂ ਨਾ ਬਣੂਗੀ ਮੇਰੀ ਬਹੁਤ ਮਹਿੰਦੀ ਵਾਲਾ ਰੰਗ ਦੱਸਦਾ ਵੇ, ਤੇਰੀ ਬੇਬੇ ਨਾ ਬਣੂਗੀ ਮੇਰੀ ਬਹੁਤ ਮਹਿੰਦੀ ਵਾਲਾ ਰੰਗ ਦੱਸਦਾ।
ਓਏ ਮਾਤਾ, ਇਹਦੇ ਤੋਂ ਨਾ ਆਪਦਾ ਮੂੰਹ ਜਾਂ ਦੂਰ ਹੀ ਰੱਖ, ਇਹਦੇ ਕੁਹਾੜੇ ਵਰਗੇ ਦੰਦ ਦਾ ਦੰਦ ਮਾਰ ਕੇ ਤੇਰਾ ਮੂੰਹ ਹੀ ਵੱਢ ਦੇਣਾ। ਨਾਲੇ ਇਹਦੀ ਸੱਸ ਵੀ ਆਪਦੇ ਮੱਥੇ ਤੇ ਹੱਥ ਮਾਰਦੀ ਹੋਣੀ ਆ ਵੀ ਉਹਦਾ ਸੁਪਨਾ ਤਾਂ ਅਧੂਰਾ ਹੀ ਰਹਿ ਗਿਆ ਲੋਕਾਂ ਅੱਗੇ ਆਹ ਗੱਲ ਕਹਿਣ ਦਾ ਵੀ ਮੇਰੀ ਨੂੰਹ ਤਾਂ ਬਹੁਤ ਹੀ ਸੋਹਣੀ ਆ।
ਨੂਰ ਦੀ ਮੰਮੀ ਡੱਬੀ ਦੀ ਤਾਰ ਸੈੱਟ ਕਰੀ ਆ, ਤਾਰ ਚੱਲੀ ਨਹੀਂ ਗਈ, ਕੀ ਖਰਾਬੀ ਹੋ ਗਈ?
ਇੱਕ ਆਹ ਦੇਖ ਲਓ ਕੰਜਰ ਬੇਸ਼ਰਮਾਂ ਨੂੰ, ਉਹ ਮੇਰਾ ਸਾਲਾ ਨੂਰ ਦੀ ਮੰਮੀ ਦੀ ਕਦੇ ਛਾਤੀ ਦਿਖਾਈ ਆਊਗਾ, ਕਦੇ ਪਾਸੇ ਦਿਖਾਈ ਆਊਗਾ, ਉਹਨੂੰ ਅੱਡ ਇਹ ਮਲਿਕਾ ਸ਼ਰਾਵਤੀ ਸਮਝੀ ਰੱਖਦਾ। ਉਹ ਯਾਰ ਮੂੰਹ ਦਾ ਕਦੇ ਦਿਖਾਉਂਦਾ ਹੀ ਨਹੀਂ ਢੰਗ ਨਾਲ, ਪਰ ਮੂੰਹ ਦਾ ਦਿਖਾਵੇ ਵੀ ਕੀ, ਖੁਸਰੇ ਵਰਗਾ ਤਾਂ ਉਹਦਾ ਮੂੰਹ ਆ।
ਦੇਖੋ ਦੁਨੀਆ ਪਿਆਰ ਕਰਦੀ ਹੈ ਜਦੋਂ ਆਪਾਂ ਸਾਹਮਣੇ ਆਉਂਦੇ ਆ ਨਾ, ਤੇ ਮੈਨੂੰ ਬਹੁਤ ਜਣੇ ਮਿਲਦੇ ਰਹਿੰਦੇ ਪਰ ਮੈਂ ਵੀਡੀਓ ਨਹੀਂ ਬਣਾਉਂਦਾਗਾ। ਹੁਣ ਕਿਹਦੇ ਕਿਹਦੇ ਨਾਲ ਵੀਡੀਓ ਬਣਾਈਏ ਆ ਤਾਂ।
ਉਹ ਕੰਜਰਾ, ਉਹ ਤੈਨੂੰ ਨਹੀਂ ਪਿਆਰ ਕਰਦੇ, ਉਹ ਨੂਰ ਦੀ ਮਾਂ ਨੂੰ ਪਿਆਰ ਕਰਦੇ ਆ। ਉਹ ਤੂੰ ਤਾਂ ਆਪਦੀ ਬੂਥੀ ਕਦੇ ਸਹੀ ਤਰ੍ਹਾਂ ਦਿਖਾਉਂਦਾ ਹੀ ਨਹੀਂ ਵੀਡੀਓ 'ਚ, ਨੂਰ ਦੀ ਮਾਂ ਨੂੰ ਦਿਖਾਉਂਦਾ ਰਹਿਣਾ। ਫੀਲਿੰਗ ਤਾਂ ਦੇਖੋ ਨਾਲੇ ਕਿਵੇਂ ਲੈਂਦਾ, ਜਿਵੇਂ ਸਾਲਾ ਵੱਡਾ ਸਲਮਾਨ ਖਾਨ ਹੋਵੇ।
ਚਾਰਾਂ ਸਹੀ ਲੱਗਦਾ।
ਉਹ ਕਹਿੰਦੇ ਆ ਨਾ, ਕੰਜਰ ਜੰਮਣ ਤੇ ਕੰਧਾਂ ਕੰਬਣ। ਉਹ ਯਾਰ ਦੇਖੋ ਕੈਮਰੇ ਦਾ ਫੋਕਸ ਕਿੱਥੇ ਰੱਖ ਰੱਖਿਆ। ਇਹ ਮੇਰੇ ਸਾਲੇ ਨੂੰ ਕੋਈ ਸ਼ਰਮ ਸ਼ੁਰਮ ਹੀ ਹੈ ਨੀ ਗੀ। ਉਹ ਯਾਰ ਇਹ ਵੀ ਓਨਾ ਟਾਈਮ ਨਹੀਂ ਹਟਦਾ ਜਿੰਨਾ ਟਾਈਮ ਕੋਈ ਇਹਦੇ ਘਰੇ ਜਾ ਕੇ ਨਾ ਇਹਦੀ ਛਾਤੀ 'ਚ ਲੱਤਾਂ ਨਹੀਂ ਮਾਰਦਾ।
ਤੁਹਾਡੇ ਸਾਰੇ ਦੀ ਸਪੋਰਟ ਨਾਲ ਆਪਾਂ ਲਈਏ ਜ਼ਮੀਨ ਤੇ ਆਓ ਖਾਓ ਬਰਫੀ ਸਾਰੇ ਜਣੇ ਤੇ ਤੁਹਾਨੂੰ ਸਾਡੇ ਵੱਲੋਂ ਬਹੁਤ ਬਹੁਤ ਵਧਾਈਆਂ, ਨਾਲੇ ਤੁਸੀਂ ਸਾਨੂੰ ਤਾਂ ਵਧਾਈਆਂ ਤੇ ਨਾਲੇ ਆ ਕੇ ਖਾਓ ਬਰਫੀ।
ਦੇਖ ਲਓ ਭਰਾਵੋ ਕਿੰਨੀ ਤਰੱਕੀ ਕਰ ਗਿਆ। ਉਹ ਜਨਾਨੀ ਦਿਖਾ ਦਿਖਾ ਕੇ ਇੰਨਾ ਪੈਸਾ ਕਮਾ ਲਿਆ, ਜ਼ਮੀਨ ਵੀ ਲੈ ਲਈ ਆ। ਚਲੋ ਵੇਖਦੇ ਆ ਜ਼ਮੀਨ ਲਈ ਕਿੱਥੇ ਆ।
ਤੁਹਾਡੇ ਸਾਰੇ ਦੀ ਸਪੋਰਟ ਨਾਲ ਆਪਾਂ ਲਈਏ ਜ਼ਮੀਨ ਤੇ ਆਓ ਖਾਓ ਬਰਫੀ ਸਾਰੇ ਜਣੇ ਤੇ ਤੁਹਾਨੂੰ ਸਾਡੇ ਵੱਲੋਂ ਬਹੁਤ ਬਹੁਤ ਵਧਾਈਆਂ, ਨਾਲੇ ਤੁਸੀਂ ਸਾਨੂੰ ਤਾਂ ਵਧਾਈਆਂ।
ਉਹ ਮੇਰੇ ਸਾਲੋ ਦੇ, ਤੁਸੀਂ ਤਾਂ ਸਾਰਾ ਟਿੱਬਾ ਹੀ ਖਰੀਦ ਲਿਆ। ਉਹ ਯਾਰ ਮੇਰੇ ਤਾਂ ਸਾਹ ਹੀ ਕੱਢਤੇ ਸੀ, ਮੈਂ ਕਿਹਾ ਇਹਨਾਂ ਨੇ ਜ਼ਮੀਨ ਸੱਚੀ ਲੈ ਲਈ ਕਿਤੇ। ਉਹ ਨਾਲੇ ਕੰਜਰੋ ਜਿਹੋ ਜਿਹੇ ਤੁਹਾਡੇ ਲੱਛਣ ਆ ਨਾ, ਕੋਈ ਮਾਰ ਕੇ ਤੁਹਾਨੂੰ ਇਸੇ ਟਿੱਬੇ 'ਚ ਹੀ ਦੱਬ ਦੂਗਾ।
ਤੇ ਜਿਹਦਾ ਮਾੜਾ ਮੋਟਾ ਨਾਮ ਹੋਵੇ ਤੇ ਜਿਹਨੂੰ ਮਾੜਾ ਮੋਟਾ 2 ਰੁਪਈਏ ਕੋਈ ਕਮਾ ਲੇ, ਦੁਨੀਆ ਉਹਦੇ ਤੇ ਲੱਗਣ ਲੱਗ ਜਾਂਦੀ ਹੈ।
ਇਹਦੀ ਗੱਲ ਵੀ ਸੁਣ ਲਓ ਵਿੰਗੇ ਜਿਹੇ ਮੂੰਹ ਵਾਲੇ ਦੀ। ਆਖੇ ਜਿਹਦਾ ਨਾਮ ਹੋ ਜੇ ਨਾ, ਨਾਮ ਨੂੰ ਬੜਾ ਤੈਨੂੰ ਇੱਥੇ ਲੋਕੀ ਸਨਮਾਨਿਤ ਕਰਦੇ ਆ। ਉਹ ਕੰਜਰਾ ਕਮੈਂਟਾਂ 'ਚ ਲੋਕਾਂ ਤੋਂ ਗਾਲਾਂ ਹੀ ਖਾਨਾ ਤੂੰ।
ਚਾਹਣ ਵਾਲੇ ਆ, ਪਰ ਦੀਵਾਲੀ ਲੰਘ ਗਈ ਤੇ ਪਿੱਛੇ ਵਰਤ ਵੀ ਲੰਘ ਗਏ। ਕਿਸੇ ਨੇ ਸਾਨੂੰ ਕੋਈ ਗਿਫਟ ਨਹੀਂ ਭੇਜਿਆ, ਕੋਈ ਕਿਸੇ ਨੇ ਸਾਨੂੰ ਦੀਵਾਲੀ ਤੇ ਮਠਿਆਈ ਨਹੀਂ ਭੇਜੀ ਗੀ। ਇਹ ਤੋਂ ਇਹ ਸਿੱਧ ਹੁੰਦਾ ਵੀ ਫੈਨ ਭਾਵੇਂ ਜਿੰਨੇ ਮਰਜ਼ੀ ਬੰਦੇ ਦੇ ਹੋਣ, ਪਰ ਬੰਦੇ ਦੇ ਕੰਮ ਉਹੀ ਬੰਦੇ ਆਉਂਦੇ ਆ ਜਿਹੜੇ ਨੇੜ ਤੇੜਲੇ ਆ।
ਆਹ ਦੇਖ ਲਓ ਆਨਲਾਈਨ ਮੰਗਤਾ। ਊਂ ਤਾਂ ਸਾਲੇ ਨੇ ਵੀਡੀਓ ਪਾਈ ਸੀ ਵੀ ਅਸੀਂ ਜ਼ਮੀਨ ਲੈ ਲਈਏ, ਕਿੱਲਿਆਂ ਦਾ ਮਾਲਕ ਬਣ ਗਿਆ ਤੇ ਡੱਬੇ ਇੱਥੇ ਲੋਕਾਂ ਤੋਂ ਮੰਗਦਾ ਫਿਰਦਾ। ਤੇ ਨਾਲੇ ਇਹਨੂੰ ਫੈਨ ਵਾਲਾ ਵਹਿਮ ਕਿਹੜੇ ਕੰਜਰ ਨੇ ਪਾ ਰੱਖਿਆ? ਓਏ ਤੁਹਾਡੇ ਉਹ ਫੈਨ ਫੋਨ ਨਹੀਂ ਹੈਗੇ, ਉਹ ਬਸ ਕੱਲੇ ਨੂਰ ਦੀ ਮਾਂ ਨੂੰ ਦੇਖਦੇ ਆ। ਜਿੰਮ ਤਾਂ ਐਂ ਕਰਦਾ ਪਿਆ ਜਿਵੇਂ ਇਹਨੇ ਕੁਸ਼ਤੀ ਲੜਨ ਜਾਣਾ ਹੋਵੇ। ਉਹ ਦਿਖਾਉਣੀ ਤਾਂ ਘਰੇ ਬਹਿ ਕੇ ਆਪਦੀ ਜਨਾਨੀ ਆ। ਉਹ ਨਾਲੇ ਉੱਤੋਂ ਮੂੰਹ ਦੇਖੋ ਕਿਵੇਂ ਇਹ ਵਿੰਗਾ ਟੇਢਾ ਕਰਦਾ ਪਿਆ, ਜਿਵੇਂ ਸਾਲੇ ਨੂੰ ਕਬਜੀ ਹੋਈ ਹੋਵੇ।